ਅੱਗੇ ਵਧਦੇ ਹਾਂ। ਉਧਰ ਦੇਸ਼ ਭਰ ਦੇ ਵਿੱਚ ਅੱਜ ਕਿਸਾਨਾਂ ਨੇ ਬੀਜੇਪੀ ਦੇ ਖਿਲਾਫ ਹੱਲਾ ਬੋਲ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਤਾਮਿਲਨਾਡੂ ਦੇ ਵਿੱਚ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਉੱਥੇ ਪੁਲਿਸ ਨੇ ਸਰਵਣ ਸਿੰਘ ਪੰਧੇਰ ਸਮੇਤ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਤਾਮਿਲਨਾਡੂ ਦੇ ਕੋਇੰਬਟੂਰ ਦੇ ਵਿੱਚ ਕਿਸਾਨਾਂ ਵੱਲੋਂ ਪੁਤਲੇ ਫੂਕੇ ਜਾਣੇ ਸਨ। ਉਸੇ ਹੀ ਕਿਸਾਨਾਂ ਦੇ ਉੱਤੇ ਕੀਤੇ ਜਾ ਰਹੇ ਅੱਤਿਆਚਾਰਾਂ ਦਾ ਕਿਸਾਨ ਦੇਸ਼ ਭਰ ਦੇ ਵਿੱਚ ਵਿਰੋਧ ਕਰ ਰਹੇ ਨੇ ਤੇ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਜਾ ਰਹੇ ਅੱਤਿਆਚਾਰ ਅਤੇ ਗ੍ਰਿਫਤਾਰੀਆਂ ਦੇ ਵਿਰੋਧ ਦੇ ਵਿੱਚ ਤਾਮਿਲਨਾਡੂ ਦੇ ਕੋਇੰਬਟੂਰ ਵਿੱਚ ਕਿਸਾਨ ਆਗੂਆਂ ਨੂੰ ਪੁਤਲੇ ਫੂਕਣ ਤੋਂ ਰੋਕ ਦਿੱਤਾ ਗਿਆ ਹੈ। ਪੁਲਿਸ ਨੇ ਇੱਥੇ ਪੁੱਜੇ ਸਰਵਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ, ਹਰਵਿੰਦਰ ਸਿੰਘ ਅਤੇ ਗੁਰਮਨੀਤ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਇਸ ਗ੍ਰਿਫਤਾਰੀ ਤੋਂ ਪਹਿਲਾਂ ਇੱਕ ਨਿੱਜੀ ਹੋਟਲ ਦੇ ਵਿੱਚ ਨਜ਼ਰਬੰਦ ਕੀਤੇ ਗਏ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਇਲੈਕਸ਼ਨ ਕਮਿਸ਼ਨ ਵੀ ਬੀਜੇਪੀ ਸਰਕਾਰ ਅੱਗੇ ਗੋਡੇ ਟੇਕ ਚੁੱਕਿਆ ਤੇ ਅੱਜ ਲੋਕਾਂ ਦੀ ਆਵਾਜ਼ ਨੂੰ ਕੁਚਲਿਆ ਜਾ ਰਿਹਾ ਹੈ। ਉੱਥੇ ਹੀ ਸਾਰੇ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਇਕੱਠੇ ਹੋਣ ਦੀ ਅਪੀਲ ਵੀ ਸਰਵਣ ਸਿੰਘ ਪੰਧੇਰ ਨੇ ਕੀਤੀ ਹੈ। ਇਸ ਮੌਕੇ ਨਜ਼ਰਬੰਦ ਇੱਕ ਹੋਰ ਕਿਸਾਨ ਨੇਤਾ ਨੇ ਕਿਹਾ ਕਿ ਸ਼ਹੀਦ ਕਿਸਾਨ ਸ਼ੁਭਕਰਨ ਦੀ ਕਲਸ਼ ਯਾਤਰਾ ਤਾਮਿਲਨਾਡੂ ਪਹੁੰਚੀ ਸੀ ਤੇ ਕੇਂਦਰ ਸਰਕਾਰ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਸੀ, ਪਰ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਬੀਜੇਪੀ ਦੀ ਧੱਕੇਸ਼ਾਹੀ ਤੋਂ ਨਹੀਂ ਡਰਦੇ। ਉੱਥੇ ਹੀ ਦੂਜੇ ਪਾਸੇ ਹਰਿਆਣਾ ਦੇ ਕਿਸਾਨ ਆਗੂਆਂ ਨੇ ਕਿਹਾ ਕਿ ਸ਼ਹੀਦ ਕਿਸਾਨ ਦੀ ਕਲਸ਼ ਯਾਤਰਾ ਤਾਮਿਲਨਾਡੂ ਵਿੱਚ ਪਹੁੰਚ ਰਹੀ ਹੈ, ਜਿੱਥੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮੌਕੇ ਉਹਨਾਂ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦਿੱਲੀ ਦੀ ਸਰਕਾਰ ਦੇ ਜ਼ੋਰ ਤੇ, ਕਿਉਂਕਿ ਹੁਣ ਤਾਂ ਸਾਨੂੰ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਵੀ ਉਹਨਾਂ ਦਾ ਹੀ ਆ। ਕੋਇੰਬਟੂਰ ਐਪਲ ਪਾਰਕ ਹੋਟਲ 'ਚ ਅਸੀਂ ਹੈਗੇ ਆ। ਬਾਹਰ ਫੋਰਸ ਖੜੀ ਹੈਗੀ ਆ, ਤੁਹਾਨੂੰ ਵਿਖਾ ਵੀ ਦਊ ਮੁੰਡਾ। ਤੇ ਆਹ ਫੋਰਸ ਖੜੀ ਹੈਗੀ ਆ, ਲੈ ਇੱਧਰ ਨੂੰ। ਤੇ ਅਸੀਂ ਇੱਥੇ ਜਿਵੇਂ ਰਾਏ ਸਾਹਿਬ ਹੈਗੇ ਆ, ਮਨਜੀਤ ਰਾਏ ਜੀ, ਮਸਾਣੀਆਂ ਸਾਹਿਬ ਆ, ਗੋਲਡਨ ਵੀਰ ਆ, ਆ ਮੰਗੜ ਜੀ ਆ, ਆ ਤਾਮਿਲਨਾਡੂ ਦੇ ਸਾਡੇ ਰਵਿੰਦਰਨ ਐਂਡ
ਰਵਿੰਦਰਨ। ਕਰੁਣਿਆ ਸੰਬੰਧ।
ਤਰ੍ਹਾਂ ਇਹ ਲੀਡਰ ਹੈਗੇ ਆ। ਅਤੇ ਹੋਰ ਵੀ ਅਸੀਂ ਜੇ ਭਾਈ ਗ੍ਰਿਫਤਾਰ ਕਰਨਗੇ, ਅਸੀਂ ਪ੍ਰੋਗਰਾਮ ਤੇ ਆਪਦਾ ਕਰਨਾ, ਗ੍ਰਿਫਤਾਰੀ ਦੇਵਾਂਗੇ। ਤੋਂ ਸਾਰੇ ਪੰਜਾਬ ਨੂੰ ਬੇਨਤੀ ਹੈ ਵੀ ਤਗੜੇ ਹੋ ਕੇ ਇਹਦੀ ਵਿਰੋਧਤਾ ਕਰ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੀਡੀਆ ਨੂੰ ਆ ਵੀ ਇਹ ਜ਼ਰੂਰ ਲਾ ਦਿਓ ਸਾਡੀ ਵੀਡੀਓ। ਧੰਨਵਾਦ।
हम तमिलनाडु के कोयम्बटूर में हैं और जैसे कि आप सभी जानते हैं कि जो शुभ शहीद, जिनको हरियाणा पुलिस ने सिर पे गोली मारी, जिनकी हत्या की थी, यात्रा तमिलनाडु में भी चल रही थी और आज मैं, सरवन सिंह पंधेर, मंजीत, हरविंदर सिंह मसानिया और हमारे साउथ कुछ लीडर यहाँ पर आज इकट्ठे हुए थे उस कलश यात्रा का हिस्सा बनने के लिए।
ਬਾਹਰ ਫੋਰਸ ਖਲੋਤੀ, ਅਸੀਂ ਬਾਹਰ ਬੰਦੇ ਨਹੀਂ ਡਰ
और जैसे आपको ये भी पता है कि दोनों फोरम्स ने आज 7 तारीख को मोदी का और बीजेपी के जो हरियाणा के मुख्यमंत्री हैं उनका पुतला फूकने की कॉल दी थी।
ਉਧਰ ਭਾਜਪਾ ਨੇ ਐਲਾਨ ਕਰਤਾ ਇੱਥੇ, ਭਾਜਪਾ ਪਤਾ ਨਹੀਂ ਪੁਤਲਾ ਨਹੀਂ ਸਾੜਨਾ।
तो इसी श्रृंखला में आज शाम को यहाँ का भी प्रोग्राम था पुतला फूकने का, लेकिन अचानक से जो तमिलनाडु पुलिस है, कोयम्बटूर की पुलिस हमारे पास आ जाती है और हमारे को वो हमारी मूवमेंट रिस्ट्रिक्ट कर देती है और हमारे को कहती है कि आपको अरेस्ट किया जाएगा। हम समझ सकते हैं मॉडल कोड ऑफ कंडक्ट लगा हुआ है और ये कहाँ पर किसके इशारे से किया जा रहा है। दिल्ली से ही इलेक्शन कमीशन के माध्यम से ये सारी चीज़ें हो रही हैं, लेकिन लोकतंत्र को बचाने की लड़ाई में और अपने हकों को लेने की लड़ाई में किसान कौम कभी पीछे नहीं हटी। हम मोदी जी को बता देना चाहते हैं कि हम जेलों से डरते नहीं। हमारे पुरखों ने इस देश की आज़ादी के लिए बहुत जेलें भरी हैं और आपके पुरखों ने बहुत माफ़ीनामे लिखे हैं। आप में और हम में ये फ़र्क है। सो मैं चाहूँगा कि ज़्यादा से ज़्यादा किसानों तक ये वीडियो चले कि कैसे मॉडल कोड ऑफ कंडक्ट में भी भाजपा अपनी जो उनकी मंशा है उसको कैसे लागू करती है। जय हिंद, जय किसान, धन्यवाद।
आदरणीय किसान साथियों, जो हमारा वफ्द कल तमिलनाडु गया था, जहां पर शुभकर्ण का अस्थि कलश यात्रा पहुंची हुई है और जो तमिलनाडु, पांडिचेरी, केरला में जानी थी और आज पूरे देश के अंदर जो हमारे किसान साथी पकड़े हुए हैं उन्हें रिहा कराने के लिए और आंदोलन को मजबूत करने के लिए आज मोदी के सरकार के पुतले फूकने थे और हमारा जो वफ्द शंभू बॉर्डर से पंजाब से वहाँ पर गया, लेकिन वहाँ की सरकार ने डिटेन कर लिया गया है, गिरफ्तार कर लिया गया है। हम सरकार से कहना चाहते हैं उन्हें जल्दी से जल्दी रिहा किया जाए, नहीं तो पूरे देश के अंदर और कड़े फैसले लिए जाएंगे। 4 बजे मीटिंग है और 5:30 बजे प्रेस कॉन्फ्रेंस है। अगर सरकार ने उन्हें जल्दी रिहा ना किया तो कड़े फैसले मीटिंग के अंदर लिए जाएंगे और जो प्रेस के माध्यम से पूरे लोगों को बताया जाएगा। फिर सरकार ये ना कहे कि किसान लोगों को या सरकार को तंग करते हैं। हम अपने आंदोलन के लिए, अपनी डिमांडों के लिए पूरे देश के अंदर प्रदर्शन कर रहे हैं। अगर सरकार अपनी हानि मानती है कि हमारा कोई पुतला ना फूके, तो पिछले 10 साल के अंदर हमारी सभी मांगे मानकर जो हमारे साथ वादा किया था तो वो पूरी करनी बनती थी। अब इलेक्शन का समय है, अब सोचती है कि हमारे खिलाफ ना बोले, लेकिन किसान सड़कों के ऊपर भी बैठा है और भी जरूरत पड़ी जो भी कड़े फैसले लेने होंगे वो लेंगे अपने साथियों के लिए, अपने आंदोलन को मजबूत करने के लिए। सरकार किसी भी गलतफहमी के अंदर ना रहे, जल्दी से जल्दी हमारे लीडर साहबानों को रिहा करे, वरना और मजबूत आंदोलन का सामना करने की तैयारी रखे।
ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਕਿਸਾਨ ਨੇਤਾ ਮਨਜੀਤ ਘੁਮਾਣਾ ਸਾਡੇ ਨਾਲ ਜੁੜ ਚੁੱਕੇ ਨੇ। ਮਨਜੀਤ, ਤਾਮਿਲਨਾਡੂ ਦੇ ਵਿੱਚ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਗ੍ਰਿਫਤਾਰ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਹੁਣ ਕਿਸਾਨ ਆਗੂ ਨੇ ਜਿਹੜੇ ਬਾਰਡਰਾਂ ਤੇ ਬੈਠੇ ਨੇ, ਉਹਨਾਂ ਵੱਲੋਂ ਕੀ ਰਣਨੀਤੀ ਘੜੀ ਜਾ ਰਹੀ ਹੈ?
ਹਾਂ ਜੀ, ਸਤਿ ਸ਼੍ਰੀ ਅਕਾਲ ਬਾਈ ਤਜਿੰਦਰ ਜੀ।
ਜੀ।
ਜੋ ਇਹ ਅੱਜ ਉੱਥੇ ਬੀਜੇਪੀ ਦੀ ਸਰਕਾਰ ਨੇ ਸਰਵਣ ਸਿੰਘ ਪੰਧੇਰ ਦੇ ਨਾਲ ਸਾਡੇ 6 ਆਗੂ ਹੋਰ ਨੇ, ਉਹਦੇ 'ਚ 5 ਆਗੂ ਸਾਡੇ ਇੱਧਰੋਂ ਗਏ ਹੋਏ ਸੀਗੇ ਪੈਨਲ ਦੇ ਦੋਨੇ ਮੋਰਚਿਆਂ ਵੱਲੋਂ, ਤੇ 2 ਆਗੂ ਸਾਡੇ ਉੱਥੇ ਤਾਮਿਲਨਾਡੂ ਦੇ ਸੀਗੇ, ਜਿਨ੍ਹਾਂ ਨੂੰ ਅਰੈਸਟ ਕਰਿਆ। ਉਹ ਬਹੁਤ ਹੀ ਨਿੰਦਣਯੋਗ ਕਾਰ ਹੈ ਉਹਨਾਂ ਦਾ ਕਿਉਂਕਿ ਜੋ ਸ਼ੁਭਕਰਨ ਦੀ ਕਲਸ਼ ਯਾਤਰਾ ਚੱਲੀ ਹੋਈ ਹੈ ਉਹਦੇ ਤਹਿਤ ਉੱਥੇ ਰੈਲੀ ਆ, ਉਹਨੂੰ ਸੰਬੋਧਨ ਕਰਨ ਗਏ ਸੀਗੇ।
ਜੀ,
ਤੇ ਅੱਜ ਜੋ ਮੋਰਚਿਆਂ ਦੀ ਕਾਲ ਸੀਗੀ ਵੀ ਅਸੀਂ ਪੁਤਲੇ ਫੂਕਣ ਦੇ, ਸਾਰੇ ਆਲ ਇੰਡੀਆ 'ਚ ਪੁਤਲੇ ਫੂਕੇ ਗਏ ਨੇ ਬੀਜੇਪੀ ਸਰਕਾਰ ਦੇ, ਉਹਦੇ ਤਹਿਤ ਉਹਨਾਂ ਨੇ ਪੁਤਲੇ ਫੂਕਣ ਦੀ ਕੋਸ਼ਿਸ਼ ਕਰੀ, ਪਰ ਜਿਹੜਾ ਉੱਥੇ ਦਾ ਆਪਣਾ ਬੀਜੇਪੀ ਦਾ ਪ੍ਰੈਜ਼ੀਡੈਂਟ ਹੈ, ਉਹ ਆਈਪੀਐਸ ਅਫਸਰ ਹੈ, ਉਹਨੇ ਆਪਣੀ ਦਾਦਾਗਿਰੀ ਦਿਖਾਉਂਦੇ ਹੋਏ ਹੋਟਲ ਦੇ ਵਿੱਚੋਂ ਉਹਨਾਂ ਨੂੰ ਚੁਕਾਇਆ, ਦੇਖੋ ਸਾਡੇ ਕਿਸਾਨ ਆਗੂਆਂ ਨੂੰ, ਜਿਹਦੇ ਕਰਕੇ ਅੱਜ ਅਸੀਂ ਪੀਸੀ ਵੀ ਕਰੀ ਹੈ। ਹੁਣ ਉੱਤੇ ਜੋ ਫੋਰਮ ਵੱਲੋਂ ਫੈਸਲੇ ਲਏ ਗਏ ਹੈ, ਜੇ ਸਾਡੇ ਆਗੂ ਨਹੀਂ ਛੱਡੇ ਜਾਂਦੇ ਤਾਂ ਕੱਲ੍ਹ ਨੂੰ 12 ਵਜੇ ਅਸੀਂ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ ਅਣਮਿੱਥੇ ਸਮੇਂ ਲਈ ਟ੍ਰੇਨਾਂ ਰੋਕ ਦੇਣੀਆਂ ਨੇ ਉਹ ਤੋਂ ਬਾਅਦ 9 ਤਰੀਕ ਨੂੰ ਅਸੀਂ ਉਹਦੇ 'ਚ ਜਿਹੜਾ ਅੱਗੇ ਹਰ ਇੱਕ ਪਿੰਡ ਪਿੰਡ, ਸ਼ਹਿਰ ਸ਼ਹਿਰ ਜਿੱਥੇ ਕੈਡਰ ਹੈ ਆਲ ਇੰਡੀਆ 'ਚ ਕਿਸਾਨ ਰਹਿੰਦੇ ਨੇ, ਮਜ਼ਦੂਰ ਰਹਿੰਦੇ ਨੇ, ਅਸੀਂ ਉਹਨਾਂ ਨੂੰ ਕਹਾਂਗੇ ਵੀ ਇਹ ਬੀਜੇਪੀ ਜਿਹੜੀ ਤਾਨਾਸ਼ਾਹ ਸਰਕਾਰ ਹੈ, ਇਹਦੇ ਪੁਤਲੇ ਫੂਕੇ ਜਾਣ, ਫੇਰ ਦੇਖਾਂਗੇ ਕਿੰਨਿਆਂ ਨੂੰ ਗ੍ਰਿਫਤਾਰ ਕਰਦੇ ਨੇ, ਕਿੰਨਿਆਂ ਨੂੰ ਅਰੈਸਟ ਕਰਦੇ ਆ, ਕਿਉਂਕਿ ਅੱਜ ਵੀ ਬਹੁਤ ਥਾਂ ਪੁਤਲੇ ਫੂਕੇ ਗਏ ਨੇ।
ਜੀ।
ਜੋ ਇਹ ਸਰਕਾਰ ਦਾਦਾਗਿਰੀ ਤੇ ਆਈ ਹੋਈ ਹੈ, ਇਹਨਾਂ ਨੂੰ ਅੱਜ ਜ਼ਰੂਰਤ ਪੈ ਗਈ ਅਕਲ ਸਿਖਾਉਣ ਦੀ, ਕਿਉਂਕਿ ਜਿਹੜੇ ਪਾਸੇ ਸਰਕਾਰ ਚੱਲ ਪਈ, ਦੇਖੋ ਇੱਕ ਪਾਸੇ ਤਾਂ ਚੋਣ ਜਾਬਤਾ ਲੱਗਿਆ ਹੋਇਆ, ਅਸੀਂ ਕਹਿੰਦੇ ਚੋਣ ਕਮਿਸ਼ਨ ਦਾ ਰਾਜ ਹੈ, ਪਰ ਸਾਨੂੰ ਲੱਗਦਾ ਵੀ ਚੋਣ ਕਮਿਸ਼ਨ ਵੀ ਸਾਡੇ ਬੀਜੇਪੀ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ, ਜੋ ਇਹ ਦਾਦਾਗਿਰੀ ਬੀਜੇਪੀ ਕਰਨ ਲੱਗੀ ਹੋਈ ਹੈ ਬੀਜੇਪੀ।
ਸੋ ਜਾਣਕਾਰੀ ਦੇਣ ਦੇ ਲਈ ਤੁਹਾਡਾ ਮਨਜੀਤ ਸਿੰਘ ਬਹੁਤ ਬਹੁਤ ਧੰਨਵਾਦ।